ਪੰਜਾਬੀ ਮੁੰਡੇ ਕੁੜੀਆਂ ਦੇ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਫੋਨ ਨੰਬਰ ਸਮੇਤ। ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਲੜਕੀ ਦਾ ਆ ਜੀ। ਨਾਮ ਕੌਰ, ਉਮਰ ਚੌਵੀ ਸਾਲ ਹੈ ਜੀ ਲੜਕੀ ਦੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਕੱਦ ਪੰਜ ਫੁੱਟ ਨੌਂ ਇੰਚ ਹੈ। ਜ਼ਮੀਨ ਕੁੜੀ ਨੂੰ ਛੇ ਕਿੱਲੇ ਆਉਂਦੀ ਹੈ ਜੀ। ਭੈਣ ਭਰਾ ਕੋਈ ਨਹੀਂ, ਕੁੜੀ ਇਕੱਲੀ ਹੈ ਜੀ। ਲੜਕੀ ਡਿਵੋਰਸਡ ਹੈ ਜੀ, ਸ਼ਾਰਟ ਟਾਈਮ ਮੈਰਿਜ। ਪੜ੍ਹਾਈ ਕਰੀ ਹੋਈ ਹੈ ਜੀ ਇਹਨਾਂ ਨੇ Information Technology and Development one year the course ਹੈ ਜੀ। ਸੋ ਅਰਲੀ ਚਾਈਲਡ ਕੇਅਰ the and education to year the experience ਹੈ ਜੀ ਇਹਨਾਂ ਦਾ। ਸੋ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੋ ਹੋਵੇ, ਬਾਹਰ ਕੰਟਰੀ ਦਾ ਮੁੰਡਾ ਪੀਆਰ ਹੋਣਾ ਚਾਹੀਦਾ ਜੀ। WhatsApp ਰਾਹੀਂ ਤੁਸੀਂ ਇਹਨਾਂ ਦੇ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸੰਦੀਪ ਸਿੰਘ, ਉਮਰ ਹੈ ਜੀ ਮੁੰਡੇ ਦੀ ਬਾਰਾਂ ਤਿੰਨ ਉੱਨੀ ਸੌ ਸਤਾਨਵੇਂ ਦੇ ਵਿੱਚ, ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਪੜ੍ਹਾਈ ਬੀਕਾਮ ਕਰੀ ਹੋਈ ਹੈ ਜੀ, ਇੱਕ ਇਅਰ ਦਾ ਬੈਂਕਿੰਗ ਇਹਨਾਂ ਨੇ ਕੋਰਸ ਕਰਿਆ ਹੋਇਆ, ਐਸਐਸਸੀ ਕੋਚਿੰਗ ਦਾ। ਸੋ ਇੱਕ ਇਅਰ ਕੰਪਿਊਟਰ ਕੋਰਸ ਕਰਿਆ ਹੋਇਆ ਜੀ। ਗੋਤ ਇਹਨਾਂ ਦਾ ਬਣਵੈਤ ਤੇ ਬੇਦ ਹੈ ਜੀ। ਕੰਮਕਾਰ ਹੈ ਜੀ, ਮੁੰਡਾ H D F C bank ਦੇ ਵਿੱਚ ਕੰਮ ਕਰਦਾ ਹੈ, ਬਹੁਤ ਵਧੀਆ ਆਮਦਨ ਹੈ ਜੀ ਇਹਨਾਂ ਕੋਲ। ਘਰ ਪਰਿਵਾਰ ਚੰਗਾ ਹੈ ਜੀ ਮੁੰਡੇ ਦਾ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ, ਲੜਕੀ ਵਧੀਆ ਪਰਿਵਾਰ ਦੀ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਅੰਕਿਤ ਕੁਮਾਰ, ਪਤਾ ਤਪਾ ਮੰਡੀ ਤੋਂ। ਉਮਰ ਹੈ ਜੀ ਮੁੰਡੇ ਦੀ ਉੱਨੀ ਸੌ ਉਨਾਨਵੇਂ ਦੇ ਵਿੱਚ ਤੇ ਜਨਮ ਟਾਈਮ ਹੈ ਜੀ ਸਵੇਰੇ ਸੱਤ ਵਜੇ ਦਾ। ਸੋ ਜਨਮ ਸਥਾਨ ਤਪਾ ਮੰਡੀ ਦੇ ਵਿੱਚ ਹੈ ਮੁੰਡੇ ਦਾ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਪੜ੍ਹਾਈ ਬੀਏ ਪਾਸ ਹੈ ਜੀ ਮੁੰਡਾ। ਭਰਾ ਇੱਕ ਮੈਰਿਡ ਆ, ਭੈਣ ਇੱਕ ਮੈਰਿਡ ਹੈ ਜੀ। ਪਿਤਾ ਇਹਨਾਂ ਦੇ ਮੱਖਣ ਲਾਲ ਨੇ ਜੀ, ਮਾਤਾ ਊਸ਼ਾ ਰਾਣੀ ਹੈ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ ਮੁੰਡੇ ਦਾ, ਆਪਣਾ ਘਰ ਪਰਿਵਾਰ ਹੈ ਜੀ ਵਧੀਆ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਘਰੇਲੂ ਹੋਵੇ। ਬਰਨਾਲਾ, ਬਠਿੰਡਾ ਤੇ ਸੰਗਰੂਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਤਰਨਤਾਰਨ ਸਾਹਿਬ ਤੋਂ ਹੈ ਜੀ ਮੁੰਡਾ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਉਮਰ ਮੁੰਡੇ ਦੀ ਅਠਾਈ ਸਾਲ ਹੈ। ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਪੜ੍ਹਾਈ ਕਰੀ ਹੋਈ ਹੈ ਬੀਐਸਸੀ ਐਮਐਲਟੀ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ ਕੈਨੇਡਾ ਦੇ ਵਿੱਚ। ਮਾਤਾ ਪਿਤਾ ਗਵਰਨਮੈਂਟ ਜੌਬ ਤੇ ਨੇ ਜੀ। ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ ਆਪਣਾ, ਲੈਬੋਰਟਰੀ ਦਾ ਕੰਮ ਹੈ ਮੁੰਡੇ ਦਾ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਇਹਨਾਂ ਕੋਲ ਜੀ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਰੂਪ ਲਾਲ ਸਿੰਘ, ਉਮਰ ਹੈ ਜੀ ਪੈਂਤੀ ਸਾਲ ਇਹਨਾਂ ਦੀ। ਪਤਾ ਇਹ ਨਵਾਂ ਸ਼ਹਿਰ ਤੋਂ ਨੇ ਜੀ। ਕਾਸਟ ਐਸਸੀ ਹੈ ਜੀ। ਗੋਤ ਇਹਨਾਂ ਦਾ ਪੰਬੇ ਆ।
ਭੈਣਾਂ ਚਾਰ ਨੇ ਜੀ, ਤਿੰਨ ਭੈਣਾਂ ਇਹਨਾਂ ਦੀਆਂ ਮੈਰਿਡ ਨੇ, ਇੱਕ ਅਨਮੈਰਿਡ ਆ। ਸੋ ਸਰਕਾਰੀ ਨੌਕਰੀ ਕਰਦੀਆਂ ਨੇ ਜੀ ਭੈਣਾਂ ਇਹਨਾਂ ਦੀਆਂ। ਕੰਮਕਾਰ ਹੈ ਜੀ ਆਪਣਾ, ਵਧੀਆ ਘਰ ਆ ਮੁੰਡੇ ਕੋਲ। ਮੁੰਡਾ ਪੇਂਟ ਦਾ ਕੰਮ ਕਰਦਾ ਜੀ, ਠੇਕੇਦਾਰ ਆ ਮੁੰਡਾ। ਮਾਤਾ ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਗਰੀਬ ਪਰਿਵਾਰ ਦੀ ਸਿੰਪਲ ਘਰੇਲੂ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਨਵਾਂ ਸ਼ਹਿਰ, ਬੰਗਾ, ਫਗਵਾੜਾ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਮਹਿਰਾ ਸਿੱਖ ਆ। ਉਮਰ ਮੁੰਡੇ ਦੀ ਇਕੱਤੀ ਸਾਲ ਹੈ ਜੀ, ਕੱਦ ਪੰਜ ਫੁੱਟ ਨੌਂ ਇੰਚ। ਕੰਮਕਾਰ ਹੈ ਜੀ, ਮੁੰਡਾ ਟਰੱਕ ਡਰਾਈਵਰ ਹੈ ਕੈਨੇਡਾ ਅਮਰੀਕਾ ਦੇ ਵਿੱਚ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਨੇ ਬੀਐਸਸੀ ਨਰਸਿੰਗ ਜਾਂ ਜੀਐਨਐਮ ਕੀਤੀ ਹੋਵੇ ਜੀ, ਜਾਂ ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਹੋਵੇ ਜਾਂ ਫਿਰ ਪੰਜਾਬ 'ਚ ਰਹਿੰਦੀ ਹੋਵੇ ਜੀ ਲੜਕੀ। ਸੋ ਕੈਨੇਡਾ ਤੇ ਪੰਜਾਬ ਵਾਲੇ ਦੋਨੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਸੀਰ ਸਿੰਘ, ਪਤਾ ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਤੋਂ ਹੈ ਜੀ ਮੁੰਡਾ। ਕਾਸਟ ਇਹਨਾਂ ਦੀ ਰਾਮਗੜ੍ਹੀਆ ਰੁਪਾਲ ਹੈ ਜੀ, ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਜੀ। ਸੋ ਭੈਣਾਂ ਇਹਨਾਂ ਦੀਆਂ ਤਿੰਨ ਮੈਰਿਡ ਨੇ। ਪਿਤਾ ਇਹਨਾਂ ਦੇ ਪ੍ਰਾਈਵੇਟ ਨੌਕਰੀ ਕਰਦੇ ਨੇ ਜੀ, ਮਾਤਾ ਇਹਨਾਂ ਦੇ ਐਕਸਪਾਇਰ ਨੇ। ਕੰਮਕਾਰ ਹੈ ਜੀ, ਮੁੰਡਾ ਠੇਕੇ ਤੇ ਮਕਾਨ ਬਣਾਉਂਦਾ ਹੈ ਜੀ, ਜ਼ਮੀਨ ਇਹਨਾਂ ਕੋਲ ਹੈ ਨਹੀਂ। ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਸੋ ਘਰ ਦਾ ਕੰਮਕਾਰ ਕਰਨ ਵਾਲੀ ਸੋਹਣੀ ਸੁਨੱਖੀ ਲੜਕੀ ਹੋਵੇ ਜੀ। ਮੈਰਿਜ ਬਿਲਕੁਲ ਸਿੰਪਲ ਕਰਨੀ ਹੈ ਪਰਿਵਾਰ ਨੇ ਜੀ। ਬਠਿੰਡਾ ਫਰੀਦਕੋਟ ਦੇ ਨੇੜੇ ਏਰੀਏ ਹੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਧਰਮਿੰਦਰ ਸਿੰਘ, ਪਤਾ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਹੈ ਜੀ ਮੁੰਡਾ। ਪਿੰਡ ਇਹਨਾਂ ਦਾ ਦੁੱਧ ਹੈ ਜੀ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਅਠਾਈ ਸਾਲ ਹੈ। ਪੜ੍ਹਾਈ ਮੁੰਡੇ ਨੇ ਦਸ ਪਾਸ ਕਰੀ ਹੋਈ ਹੈ ਜੀ। ਕੰਮਕਾਰ ਹੈ ਜੀ ਖੇਤੀਬਾੜੀ ਦਾ ਕੰਮ ਹੈ ਮੁੰਡੇ ਦਾ, ਚਾਰ ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਸੋ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਭਾਵੇਂ ਪੰਜ ਪੜ੍ਹੀ ਹੋਵੇ ਜੀ। ਸੋ ਗਰੀਬ ਪਰਿਵਾਰ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਕਰੋ ਜੀ। ਸੋ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ, ਹਰ ਇੱਕ ਐਡ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਅਗਰ ਤੁਹਾਡੇ ਨਾਲ ਪਰਿਵਾਰ ਵੱਲੋਂ ਦਿੱਤੀ ਮੰਗ ਮੈਚ ਹੁੰਦੀ ਹੈ ਜੀ। ਸੋ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।